ਕਹਾਣੀ ਮੁਫਤਖੋਰਾ ਖ਼ਿਆਲੋਂ ਮੇਂ "ਓਹ, ਸੁਮੇਸ਼ ਤੂੰ? What a pleasure!" Surabhi ਦੇ ਮੂੰਹੋਂ ਨਿਕਲਿਆ। "ਯੈੱਸ, ਕੋਈ ਸ਼ੱਕ?" "ਬਿਲਕੁਲ ਨਹੀਂ।" "ਚੱਲੀਏ ਫਿਰ?" "ਜ਼ਰੂਰ, ਜੋ ਹੁਕਮ ਮੇਰੇ ਆਕਾ।" ਸੁਮੇਸ਼ ਨੇ ਸ਼ਾਇਰਾਂ ਵਾਲੇ ਅੰਦਾਜ਼ ਵਿੱਚ ਕਿਹਾ। "ਪਰ ਜਾਣਾ ਕਿੱਥੇ ਹੈ?" ਸੁਰਭੀ ਨੇ ਤਿਰਛੀ ਨਜ਼ਰ ਨਾਲ ਦੇਖਦਿਆਂ ਸਵਾਲ ਕੀਤਾ। "ਜਿੱਧਰ ਹਜ਼ੂਰ ਦਾ ਹੁਕਮ ਹੋਵੇ।" "ਪਰ ਮੈਂ ਤਾਂ ਘਰ ਜਾ ਰਹੀ ਹਾਂ," ਸੁਰਭੀ ਨੇ ਦੱਸਿਆ। "ਘਰ ਜ਼ਰੂਰ ਜਾਓ, ਪਰ ਥੋੜ੍ਹਾ ਰੁਕ ਕੇ।" "ਰੁਕ ਨਹੀਂ ਸਕਦੀ, ਮੈਂ ਜਾਣਾ ਹੀ ਹੈ," ਸੁਰਭੀ ਨੇ ਦ੍ਰਿੜ੍ਹਤਾ ਨਾਲ ਕਿਹਾ। "ਕੋਈ ਖ਼ਾਸ ਗੱਲ?" "ਭੁੱਖ ਨੇ ਜਾਨ ਕੱਢੀ ਪਈ ਐ, ਇਹੋ ਖ਼ਾਸ ਗੱਲ ਐ। ਕੋਈ ਇਤਰਾਜ਼?" "ਠੀਕ ਕਿਹਾ, ਭੁੱਖ ਤਾਂ ਮੈਨੂੰ ਵੀ ਲੱਗੀ ਐ।" ਸੁਰਭੀ ਨੇ ਕਹਿਣਾ ਚਾਹਿਆ, "ਫਿਰ ਤੁਸੀਂ ਵੀ ਚੱਲੋ।" ਪਰ ਉਹ ਕਹਿ ਨਾ ਸਕੀ। ਨਵੀਂ-ਨਵੀਂ ਦੋਸਤੀ ਤੇ ਇੱਕ ਤਰ੍ਹਾਂ ਨਾਲ ਅਣਜਾਣ ਲੜਕੇ ਨੂੰ ਘਰ ਲਿਜਾਣਾ, ਘਰਦਿਆਂ ਦੇ ਪ੍ਰਸ਼ਨਾਂ ਦੀ ਬੁਛਾੜ ਸਹਿਣੀ ਤੇ ਹੋਰ ਕਈ ਤਰ੍ਹਾਂ ਦੇ ਕਿੰਤੂ-ਪਰੰਤੂਆਂ ਨਾਲ ਸਿੱਝਣਾ ਸੌਖਾ ਕੰਮ ਨਹੀਂ ਸੀ। ਉਸਨੇ ਕੇਸ ਵੱਟ ਲਈ। "ਠੀਕ ਹੈ, ਫਿਰ ਮਿਲਦੇ ਹਾਂ।" ਇੱਕ ਆਟੋ ਵਾਲਾ ਉੱਥੇ ਰੁਕਿਆ ਤਾਂ ਸੁਮੇਸ਼ ਦੇ ਜਵਾਬ ਦੀ ਉਡੀਕ ਕੀਤੇ ਬਿਨਾਂ ਉਸ ਚਾਲੇ ਪਾ ਲਏ। ਥੋੜ੍ਹੀ ਦੂਰ ਜਾਣ 'ਤੇ ਆਟੋ ਗੜਰ-ਗੜਰ ਕਰਕੇ ਰੁਕ ਗਿਆ। ਹਿਚਕੋਲੇ ਖਾਂਦੀ ਸੁਰਭੀ ਹੜਬੜਾ ਜਿਹੀ ਗਈ। "ਕੀ ਹੋਇਆ?" "ਇੰਜਣ ਵਿੱਚ ਖ਼ਰਾਬੀ ਆ ਗਈ ਏ।" "ਤੁਸੀਂ ਫ਼ਿਕਰ ਨਾ ਕਰੋ।" ਇੰਨਾ ਆਖ ਆਟੋ ਡਰਾਈਵਰ ਇੰਜਣ ਦੇਖਣ ਲੱਗਾ। "ਕੋਈ ਗੱਲ ਨਹੀਂ ਜੀ, ਇੰਜ ਹੋ ਜਾਂਦਾ ਏ।" ਇਹ ਸੁਮੇਸ਼ ਦੀ ਆਵਾਜ਼ ਸੀ। ਉਹ ਦੂਜੇ ਆਟੋ ਵਿੱਚ ਸਵਾਰ ਹੋ ਘਰ ਜਾ ਰਿਹਾ ਸੀ। "ਓਹ ਸੁਮੇਸ਼, ਤੂੰ ਮੇਰਾ ਪਿੱਛਾ ਨਹੀਂ ਛੱਡਿਆ," ਸੁਰਭੀ ਨੇ ਨਖ਼ਰੇ ਜਿਹੇ ਨਾਲ ਕਿਹਾ। "ਏਦਾਂ ਤਾਂ ਨਾ ਕਹੋ ਮੈਡਮ ਜੀ। ਤੁਸੀਂ ਅੱਗੇ-ਅੱਗੇ ਜਾ ਰਹੇ ਸੀ, ਜੇ ਤੁਹਾਡਾ ਆਟੋ ਖ਼ਰਾਬ ਹੋ ਗਿਆ ਤਾਂ ਇਹਦੇ ਵਿੱਚ ਮੇਰਾ ਕੀ ਕਸੂਰ? ਤੁਹਾਨੂੰ ਇਸ ਤਰ੍ਹਾਂ ਹੈਰਾਨ-ਪਰੇਸ਼ਾਨ ਦੇਖ ਕੇ ਮੈਂ ਰੁਕ ਗਿਆ।" "ਬਹੁਤੀਆਂ ਗੱਲਾਂ ਨਾ ਮਾਰ, ਜੇ ਕਹੇਂ ਤਾਂ ਮੈਂ ਤੇਰੇ ਆਟੋ ਵਿੱਚ ਬੈਠ ਜਾਵਾਂ।" "ਨੇਕੀ ਔਰ ਪੂਛ-ਪੂਛ, ਬੰਦਾ ਤੁਹਾਡਾ ਤੇ ਆਟੋ ਵੀ ਤੁਹਾਡਾ। ਦੇਰ ਨਾ ਕਰੋ, ਧੁੱਪ ਲੱਗ ਜਾਏਗੀ, ਫੇਰ ਕਹਿੰਦੇ ਫਿਰੋਗੇ ਧੁੱਪ ਵਿੱਚ ਖੜ੍ਹੀ ਕਰਕੇ ਰੰਗ ਕਾਲਾ ਕਰ ਦਿੱਤਾ।" "ਨਾ ਬਈ ਨਾ, ਅਸੀਂ ਇਹ ਨਹੀਂ ਸੁਣਨਾ, ਤੁਸੀਂ ਝਟਪਟ ਆ ਕੇ ਬਹਿ ਜਾਓ।" ਉਸ ਜੇਬ ਵਿੱਚੋਂ 10 ਦਾ ਨੋਟ ਕੱਢ ਸੁਰਭੀ ਤੇ ਆਟੋ ਡਰਾਈਵਰ ਨੂੰ ਕੋਲ ਸੱਦਿਆ, "ਲੈ ਬਈ ਜਵਾਨਾ, ਤੂੰ ਆਰਾਮ ਨਾਲ ਆਪਣੀ ਗੱਡੀ ਠੀਕ ਕਰਾ, ਕੋਈ ਜਲਦੀ ਨਹੀਂ।"
ਗੱਲ ਚੰਗੀ ਬਣਾ ਲੈਂਦੇ ਓ, ਆਖੇ ਰੰਗ ਕਾਲਾ ਹੋ ਜਾਵੇ। ਇੰਨੀ ਸੋਹਲ ਵੀ ਨਹੀਂ ਕਿ ਮਾੜੀ-ਮੋਟੀ ਧੁੱਪ ਨਾ ਸਹਿ ਸਕਾਂ। ਸੁਮੇਸ਼ ਦੇ ਕੂਹਣੀ ਮਾਰਦਿਆਂ ਸੁਰਭੀ ਨੇ ਹੌਲੇ ਜਿਹੇ ਕਿਹਾ। "ਓ ਨਹੀਂ ਜੀ, ਤੁਸੀਂ ਤਾਂ ਫੌਲਾਦ ਜਿਹੇ ਮਜ਼ਬੂਤ ਹੋ। ਪਰ ਕੀ ਹੈ ਨਾ ਮੈਡਮ ਜੀ, ਐਨੀ ਸਿਖਰ ਦੁਪਹਿਰੇ ਬਾਹਰ ਖੜ੍ਹੇ ਰਹਿਣ ਨਾਲ ਥੋੜ੍ਹਾ ਬਹੁਤ ਅਸਰ ਤਾਂ ਹੋ ਈ ਜਾਂਦਾ ਏ, ਇਸ ਲਈ ਕਹਿ ਰਿਹਾ ਸਾਂ।" "ਬੱਸ-ਬੱਸ, ਬਹੁਤ ਹੋ ਗਿਆ। ਕੋਈ ਹੋਰ ਗੱਲ ਕਰ।" "ਕੀ ਗੱਲ ਕਰਾਂ ਮੈਡਮ ਜੀ, ਤੁਹਾਡਾ ਘਰ ਆਉਣ ਵਾਲਾ, ਤੁਸੀਂ ਫੜਕ ਕਰਕੇ ਉੱਤਰ ਜਾਣਾ ਤੇ ਮੈਂ ਵਿਚਾਰਾ, ਕੁਝ ਨਾ ਪੁੱਛੋ ਜੀ। ਮੈਂ ਵਿਚਾਰਾ ਇੱਥੇ ਇਹਨਾਂ ਸੜਕਾਂ ਦੀ ਧੂੜ ਫੱਕ ਰਿਹਾ ਹੋਵਾਂਗਾ, ਗਲੀ-ਗਲੀ ਭਟਕਾਂਗਾ, ਕਿਧਰੇ ਢੋਈ ਨਹੀਂ ਮਿਲੇਗੀ। ਅਫ਼ਸੋਸ! ਕਿੰਨੀ ਮਾੜੀ ਹਾਲਤ ਐ ਇਸ ਮਹਾਂਪੁਰਸ਼ ਦੀ। ਚੱਲ ਕੋਈ ਨਹੀਂ, ਇੰਜ ਵੀ ਹੋ ਜਾਂਦਾ ਏ। ਬੱਚੂ, ਜਿੰਨੇ ਮਰਜ਼ੀ ਖੇਖਣ ਕਰ ਲੈ, ਅੱਜ ਤੈਨੂੰ ਘਰ ਨਹੀਂ ਲੈ ਕੇ ਜਾਣਾ, ਨਹੀਂ ਲੈ ਕੇ ਜਾਣਾ।" ਸੁਰਭੀ ਨੇ ਸਾਂਗ ਲਾਉਣ ਦੇ ਅੰਦਾਜ਼ ਵਿੱਚ ਕਿਹਾ ਤਾਂ ਮੂਹਰੇ ਬੈਠੇ ਆਟੋ ਡਰਾਈਵਰ ਦਾ ਵੀ ਹਾਸਾ ਨਿਕਲ ਗਿਆ। ਘਰ ਨੇੜੇ ਆਉਣ 'ਤੇ ਸੁਰਭੀ ਨੇ ਆਟੋ ਵਾਲੇ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਫੁਰਤੀ ਨਾਲ ਹੇਠਾਂ ਉਤਰ, "ਬਾਏ my dear, ਆਜ ਕੀ ਮੁਲਾਕਾਤ ਬੱਸ ਇਤਨੀ।" ਕਹਿੰਦੀ ਉਹ ਆਪਣੇ ਘਰ ਅੰਦਰ ਚਲੀ ਗਈ। ਹਾਏ ਉਪਮਾ! ਓ ਹਾਏ, ਕੀ ਗੱਲ ਇਕੱਲੀ? ਸੁਰਭੀ ਕਿੱਥੇ ਹੈ? ਉਸ਼ਮਾ ਤੂੰ ਚੰਗੀ ਤਰ੍ਹਾਂ ਜਾਣਦੀ ਏਂ, ਉਹ ਅੱਜ-ਕੱਲ੍ਹ ਆਪਣੀ ਦੁਨੀਆਂ ਵਿੱਚ ਮਸਤ ਹੈ। ਜਿੰਨੀ ਮਰਜ਼ੀ ਮਸਤ ਹੋਵੇ, ਪੁਰਾਣੀਆਂ ਸਹੇਲੀਆਂ ਦਾ ਖ਼ਿਆਲ ਤਾਂ ਰੱਖਣਾ ਹੀ ਚਾਹੀਦਾ ਏ। ਉਹ ਤਾਂ ਠੀਕ ਹੈ, ਪਰ ਇਸ ਦਿਲ ਦਾ ਕੋਈ ਕੀ ਕਰੇ? ਛਾਤੀ 'ਤੇ ਹੱਥ ਰੱਖਦਿਆਂ ਉਪਮਾ ਨੇ ਅੱਖ ਮਾਰੀ ਤੇ ਦੋਵੇਂ ਹੱਸ ਪਈਆਂ। ਅਰੇ ਵਾਹ, ਅੱਜ ਤਾਂ ਇੱਥੇ ਹਾਸੇ ਦੀ ਛਹਿਬਰ ਲੱਗੀ ਹੋਈ ਐ, ਰੱਬ ਖ਼ੈਰ ਕਰੇ। ਸੁਰਭੀ ਦੇ ਬੋਲਾਂ ਨੇ ਉਹਨਾਂ ਦੇ ਹਾਸਿਆਂ 'ਤੇ ਬ੍ਰੇਕ ਲਾ ਛੱਡੀ। ਦੋਵੇਂ ਉਹਦਾ ਮੂੰਹ ਦੇਖਣ ਲੱਗੀਆਂ। ਉਹਨਾਂ ਦੇ ਚਿਹਰੇ 'ਤੇ ਛਾਈ ਹੈਰਾਨੀ ਸਾਫ਼ ਦਿਖਾਈ ਦੇ ਰਹੀ ਸੀ। "ਤੂੰ ਕਿੱਥੋਂ ਟਪਕ ਪਈ ਏਂ?" ਉਪਮਾ ਤੋਂ ਪੁੱਛਣੋਂ ਰਿਹਾ ਨਾ ਗਿਆ। "ਬੱਸ ਇੱਥੋਂ ਈ। ਮੈਂ ਸੋਚਿਆ ਮੇਰੀਆਂ ਚੁਗਲੀਆਂ ਹੋ ਰਹੀਆਂ ਹੋਣੀਆਂ, ਕਿਉਂ ਨਾ ਅੱਜ ਦੋਹਾਂ ਨੂੰ ਰੰਗੇ ਹੱਥੀਂ ਫੜ ਲਵਾਂ।" ਇੰਨਾ ਕਹਿ ਸੁਰਭੀ ਜ਼ੋਰ-ਜ਼ੋਰ ਨਾਲ ਹੱਸਣ ਲੱਗ ਪਈ। ਦੋਹਾਂ ਨੂੰ ਚੁੱਪ ਦੇਖ ਕੇ, "ਹੁਣ ਹਾਸੇ ਵਿੱਚ ਮੇਰਾ ਸਾਥ ਤਾਂ ਦੇਵੋ।" ਉਸ਼ਮਾ ਨੂੰ ਚੂੰਢੀ ਵੱਢਦਿਆਂ ਸੁਰਭੀ ਹੋਰ ਵੀ ਜ਼ੋਰ ਨਾਲ ਹੱਸਣ ਲੱਗੀ। "ਉਈ ਮੈਂ ਮਰ ਗਈ।" ਚੂੰਢੀ ਦਾ ਦਰਦ ਨਾ ਸਹਾਰਦਿਆਂ ਉਸ਼ਮਾ ਚੀਕੀ ਤੇ ਉਹਦੇ ਵੱਲ ਦੇਖ ਕੇ ਉਪਮਾ ਦਾ ਵੀ ਹਾਸਾ ਨਿਕਲ ਗਿਆ। "ਹੁਣ ਦੱਸ, ਇਸ ਦਿਲ ਦਾ ਕੋਈ ਕੀ ਕਰੇ?" ਸੁਰਭੀ ਨੇ ਵਿਅੰਗ ਬਾਣ ਛੱਡਿਆ।
ਕਰਨਾ ਕੀ ਏ, ਗਲ ਨਾਲ ਲਾ ਲੈ ਉਸਨੂੰ।" ਉਸ਼ਮਾ ਨੇ ਜਵਾਬੀ ਬਾਣ ਛੱਡਿਆ। "ਜੇ ਕਹਾਂ ਮੈਂ ਹਿੱਕ ਨਾਲ ਲਾ ਲਿਆ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ?" ਤਿਰਛੀ ਨਜ਼ਰ ਨਾਲ ਦੇਖਦਿਆਂ ਸੁਰਭੀ ਹੱਸੀ। "ਕੋਈ ਇਤਰਾਜ਼ ਨਹੀਂ ਮਾਈ ਬਾਪ, ਪਰ ਤੁਹਾਡੇ ਪ੍ਰੀਤ ਰੰਗ ਵਿੱਚ ਕਿਧਰੇ ਸਾਡੇ ਚਿਹਰੇ ਧੁੰਦਲੇ ਨਾ ਪੈ ਜਾਣ। ਬੱਸ ਇਹੋ ਚਿੰਤਾ ਸਾਂਝੀ ਕਰਦੀਆਂ ਤੈਨੂੰ ਯਾਦ ਤੇ ਯਾਦ ਕਰਦੀਆਂ ਸਾਂ ਕਿ ਤੂੰ ਇਸ ਤਰ੍ਹਾਂ ਅਚਾਨਕ ਆ ਟਪਕੀ।" ਉਪਮਾ ਨੇ ਗੱਲ ਸਾਫ਼ ਕੀਤੀ। "ਉਹ ਤਾਂ ਮੈਨੂੰ ਪਤਾ ਏ, ਆਪਣੀਆਂ ਪੱਕੀਆਂ ਨੂੰ ਮਨੋਂ ਵਿਸਾਰਨਾ ਤਾਂ ਦੂਰ ਇੱਕ ਛਿਣ ਵੀ ਭੁਲਾ ਨਹੀਂ ਸਕਦੀ।" ਸੁਰਭੀ ਨੂੰ ਜਜ਼ਬਾਤ ਦੇ ਵਹਿਣ ਵਿੱਚ ਵਹਿੰਦੀ ਦੇਖ ਉਪਮਾ ਬੋਲ ਪਈ, "ਨਾ ਬਈ ਨਾ, ਏਦਾਂ ਨਹੀਂ, ਹਰਗਿਜ਼ ਨਹੀਂ। ਪਿਆਰ ਮਾਣਨ ਦੀ ਚੀਜ਼ ਐ, ਇੱਕ ਦੂਜੇ ਦੀ ਖੁਸ਼ੀ-ਗ਼ਮੀ ਸਾਂਝੀ ਕਰਨ ਦਾ ਪਵਿੱਤਰ ਵਸੀਲਾ। ਭਾਗਾਂ ਵਾਲੀ ਏਂ ਤੂੰ, ਤੈਨੂੰ ਤੇਰਾ ਪਿਆਰ ਮੁਬਾਰਕ। ਅਸੀਂ ਤਾਂ ਬੱਸ ਹੱਸ-ਖੇਡ ਰਹੀਆਂ ਸਾਂ ਤੇ ਉਹ ਵੀ ਤੇਰੇ ਬਹਾਨੇ।" ਉਸ਼ਮਾ ਨੇ ਉਸਨੂੰ ਕਲਾਵੇ ਵਿੱਚ ਲੈਂਦਿਆਂ ਕਿਹਾ। "ਤੁਸੀਂ ਹੱਸ-ਖੇਡ ਲੈਂਦੀਆਂ ਹੋ ਤੇ ਉਹ ਵੀ ਮੇਰੇ ਬਹਾਨੇ। ਮੇਰੇ ਲਈ ਇਸ ਤੋਂ ਚੰਗੀ ਗੱਲ ਹੋਰ ਕਿਹੜੀ ਹੋ ਸਕਦੀ ਐ। ਚਲੋ ਕੰਟੀਨ ਵਿੱਚ ਰਤੀ ਬਹਿ ਕੇ ਚਾਹ ਪੀਂਦੇ ਹਾਂ।" ਤਿੰਨੇ ਸਹੇਲੀਆਂ ਕੰਟੀਨ ਵੱਲ ਚਲੀਆਂ ਗਈਆਂ। ਇੱਕ ਮੇਜ਼ ਦੁਆਲੇ ਜੁੜ ਕੇ ਬਹਿੰਦਿਆਂ ਉਪਮਾ ਨੇ ਮੋਹ ਭਿੱਜੀਆਂ ਨਜ਼ਰਾਂ ਨਾਲ ਸੁਰਭੀ ਨੂੰ ਦੇਖ ਕੇ ਪੁੱਛਿਆ, "ਮੇਰੀ ਪਿਆਰੀ ਬਹਿਨਾ, ਜ਼ਰਾ ਆਪਣੇ ਇਸ਼ਕ ਕੀ ਦਾਸਤਾਨ ਤਾਂ ਸੁਣਾ। ਉਹ ਕਦੋਂ ਤੇ ਕਿੱਥੇ ਸ਼ੁਰੂ ਹੋਇਆ, ਤਾਂ ਜੋ ਅਸੀਂ ਵੀ ਇਸ ਤੋਂ ਕੁਝ ਸਬਕ ਸਿੱਖ ਕੇ ਲੋੜ ਪੈਣ 'ਤੇ ਇਸ ਰਸਤੇ 'ਤੇ ਚੱਲ ਸਕੀਏ।" "ਰਸਤੇ ਸਾਰਿਆਂ ਦੇ ਆਪੋ-ਆਪਣੇ ਹੁੰਦੇ ਨੇ, ਤੂੰ ਚੱਲਣ ਵਾਲੀ ਤਾਂ ਬਣ, ਰਸਤਾ ਆਪੇ ਬਣ ਜੂ।" ਸੁਰਭੀ ਨੇ ਹੱਸਦਿਆਂ ਉਹਦੀਆਂ ਗੱਲਾਂ 'ਤੇ ਚੂੰਢੀ ਵੱਢੀ। "ਹਾਏ ਮੈਂ ਮਰ ਗਈ, ਜਦ ਦਾ ਇਹਦੇ ਸਿਰ 'ਤੇ ਇਸ਼ਕ ਦਾ ਭੂਤ ਸਵਾਰ ਹੋਇਆ ਏ, ਇਹ ਗੱਲ-ਗੱਲ 'ਤੇ ਚੂੰਢੀਆਂ ਵੱਢਣ ਲੱਗ ਪਈ ਏ। ਮੇਰੀ ਸੱਜੀ ਗੱਲ੍ਹ ਸੁੱਜੀ ਪਈ ਏ।" ਉਪਮਾ ਨੇ ਰੋਸੇ ਨਾਲ ਕਿਹਾ। "ਚੱਲ ਕੋਈ ਨਾ, ਗੱਲ੍ਹ ਘਰ ਜਾ ਕੇ ਸੇਕ ਲਈਂ, ਹਾਲ ਦੀ ਘੜੀ ਇਹਦੇ ਪ੍ਰੇਮ ਕਹਾਣੀ ਸੁਣ ਲੈ।" ਉਸ਼ਮਾ ਨੇ ਉਸਨੂੰ ਤਸੱਲੀ ਦਿੱਤੀ। "ਲਓ ਸੁਣ ਲਵੋ ਮੇਰੇ ਇਸ਼ਕ ਦੀ ਦਾਸਤਾਂ। ਇਹ ਉਹਨਾਂ ਦਿਨਾਂ ਦੀ ਗੱਲ ਹੈ, ਜਦ ਮੈਂ ਕਾਲਜ ਵਿੱਚ ਪੜ੍ਹਦੀ ਸਾਂ। ਬਰਸਾਤਾਂ ਦੇ ਦਿਨ ਸਨ। ਮੈਂ ਕਾਲਜ ਵਿੱਚੋਂ ਨਿਕਲੀ ਹੀ ਸੀ ਕਿ ਮੀਂਹ ਪੈਣਾ ਸ਼ੁਰੂ ਹੋ ਗਿਆ। ਸੜਕ ਸੁੰਨਸਾਨ ਸੀ, ਕੋਈ ਆਟੋ ਜਾਂ ਕਾਰ ਨਾ ਦਿਸੀ। ਸੋਚ ਵਿੱਚ ਪਈ ਸਾਂ ਕਿ ਘਰ ਕਿਵੇਂ ਅੱਪੜਾਂਗੀ, ਕਿਉਂਕਿ ਮੇਰੇ ਨਾਲ ਦੀਆਂ ਸਹੇਲੀਆਂ ਤੇ ਦੋਸਤ ਵੀ ਜਾ ਚੁੱਕੇ ਸਨ। ਇਸੇ ਸਮੇਂ ਇੱਕ ਕਾਰ ਮੇਰੇ ਵੱਲ ਆਉਂਦੀ ਦੇਖੀ ਤਾਂ ਮੇਰੀ ਜਾਨ 'ਚ ਜਾਨ ਆਈ।
ਸੋਚਿਆ ਕੋਈ ਭਲਾ ਬੰਦਾ ਹੋਵੇਗਾ ਤਾਂ ਜ਼ਰੂਰ ਇਸ ਹਾਲਤ ਵਿੱਚ ਮੇਰੀ ਮਦਦ ਕਰੇਗਾ। ਕਾਰ ਮੇਰੇ ਸਾਹਮਣੇ ਆ ਕੇ ਰੁਕੀ। "ਤੁਸੀਂ ਇੱਥੇ ਕਿਉਂ ਖੜ੍ਹੇ ਹੋ? ਬੈਠੋ, ਤੁਸੀਂ ਜਿੱਥੇ ਜਾਣਾ ਮੈਂ ਛੱਡ ਦੇਵਾਂਗਾ।" ਮੈਂ ਝਟਪਟ ਕਾਰ ਵਿੱਚ ਬਹਿ ਗਈ। ਬਾਅਦ ਵਿੱਚ ਪਤਾ ਲੱਗਾ ਕਿ ਕਾਰ ਵਾਲਾ ਨੌਜਵਾਨ ਮੈਨੂੰ, ਮੇਰੇ ਪਾਪਾ ਤੇ ਮੇਰੇ ਪਰਿਵਾਰ ਦੇ ਦੂਜੇ ਮੈਂਬਰਾਂ ਨੂੰ ਜਾਣਦਾ ਸੀ। ਉਹ ਸਾਡੇ ਨੇੜਲੇ ਘਰਾਂ ਵਿੱਚ ਰਹਿਣ ਵਾਲਾ ਇੱਕ ਰਈਸ ਦਾ ਇਕਲੌਤਾ ਪੁੱਤਰ ਸੀ। ਸਾਡੀ ਦੋਸਤੀ ਹੋਈ, ਦੋਸਤੀ ਵਧਦੀ ਚਲੀ ਗਈ। ਅਸੀਂ ਇੱਕ ਦੂਜੇ ਨੂੰ ਚਾਹੁਣ ਲੱਗੇ। ਸਾਡੀਆਂ ਮੁਲਾਕਾਤਾਂ ਆਨੇ-ਬਹਾਨੇ ਹੋਣ ਲੱਗੀਆਂ। ਉਹ ਮੈਨੂੰ ਹਰ ਤਰ੍ਹਾਂ ਇੰਪ੍ਰੈਸ ਕਰਦਾ ਗਿਆ ਤੇ ਮੈਂ ਇੰਪ੍ਰੈਸ ਹੁੰਦੀ ਗਈ। ਇੱਕ ਦਿਨ ਕਹਿਣ ਲੱਗਾ, "ਸੁਰਭੀ, ਤੇਰੇ ਵਿੱਚ ਟੈਲੈਂਟ ਹੈ, ਤੂੰ ਮਾਡਲਿੰਗ ਜਾਂ ਟੀਵੀ ਸੀਰੀਅਲਾਂ ਲਈ ਟਰਾਈ ਕਿਉਂ ਨਹੀਂ ਕਰਦੀ?" ਕੌਣ ਮੈਨੂੰ ਨੇੜੇ ਢੁੱਕਣ ਦੇਵੇਗਾ? ਇਹ ਕੰਮ ਮੈਥੋਂ ਨਹੀਂ ਹੋਣਾ। ਮੈਂ ਸਾਫ਼ ਨਾਂਹ ਕਰ ਦਿੱਤੀ। ਉਂਜ ਇਹੋ ਜਿਹਾ ਕੁਝ ਬਣਨ ਦੀ ਮੇਰੀ ਚਾਹ ਵੀ ਨਹੀਂ ਸੀ। ਪਰ ਉਹ ਮੇਰੇ ਪਿੱਛੇ ਪਿਆ ਰਿਹਾ। ਉਹ ਮੈਨੂੰ ਇੱਕ ਦਿਨ ਸਾਡੇ ਮੁਹੱਲੇ ਦੇ ਬਹੁਤ ਸਨਮਾਨਿਤ ਬਜ਼ੁਰਗ ਦੇ ਘਰ ਲੈ ਗਿਆ। ਉਹਨਾਂ ਮੈਨੂੰ ਬਹੁਤ ਪਿਆਰ ਕੀਤਾ ਤੇ ਨੌਜਵਾਨਾਂ ਦੇ ਆਖੇ ਲੱਗ ਆਪਣਾ ਤੇ ਆਪਣੇ ਪਰਿਵਾਰ ਦਾ ਭਵਿੱਖ ਸੰਵਾਰਨ ਦੀ ਪ੍ਰੇਰਨਾ ਦਿੱਤੀ। ਇਹੋ ਜਿਹੀਆਂ ਗੱਲਾਂ ਉਹ ਮੇਰੇ ਹੋਰ ਨੇੜੇ ਆਉਣ ਲਈ ਕਰਦਾ ਸੀ। ਨਾ ਉਹਦਾ ਕੋਈ ਵਾਕਫ਼ ਸੀ ਤੇ ਨਾ ਉਹਨੂੰ ਮਾਡਲਿੰਗ ਬਾਰੇ ਕੋਈ ਜਾਣਕਾਰੀ ਸੀ। ਹੋਰ ਤਾਂ ਹੋਰ ਉਹ ਜਿਹੜੇ ਬਜ਼ੁਰਗ ਨਾਲ ਮੈਨੂੰ ਮਿਲਵਾਇਆ ਸੀ, ਉਹ ਕੇਵਲ ਤੇ ਕੇਵਲ ਉਸਦਾ ਸ਼ੁਭਚਿੰਤਕ ਸੀ। ਉਸ ਸੱਚੇ ਦਿਲੋਂ ਮੈਨੂੰ ਆਸ਼ੀਰਵਾਦ ਦਿੱਤੀ ਸੀ। ਉਹਨਾਂ ਦਾ ਕੋਈ ਸਵਾਰਥ ਨਹੀਂ ਸੀ। ਇਸ ਗੱਲ ਨੇ ਮੈਨੂੰ ਉਹਦੇ ਹੋਰ ਨੇੜੇ ਲੈ ਆਂਦਾ। ਸੁਰਭੀ ਦੀ ਪ੍ਰੇਮ ਕਹਾਣੀ ਸੁਣਦਿਆਂ ਚੋਖਾ ਸਮਾਂ ਹੋ ਗਿਆ ਸੀ। ਤਿੰਨੇ ਸਹੇਲੀਆਂ ਇੱਕ ਦੂਜੀ ਤੋਂ ਵਿਦਾਇਗੀ ਲੈ ਕੇ ਘਰੇ ਤੁਰ ਗਈਆਂ। "ਤੇਰੇ ਨਾਲ ਇੱਕ ਗੱਲ ਕਰਨੀ ਹੈ। ਕਈ ਦਿਨਾਂ ਤੋਂ ਸੋਚਦੀ ਪਈ ਸਾਂ ਕਿ ਕਰਾਂ ਜਾਂ ਨਾ, ਪਰ ਹੁਣ ਰਿਹਾ ਨਹੀਂ ਜਾਂਦਾ।" ਉਪਮਾ ਨੇ ਕੁਝ ਸੰਕੋਚ ਨਾਲ ਗੱਲ ਸ਼ੁਰੂ ਕੀਤੀ। "ਕਰ ਨਾ," ਉਸ਼ਮਾ ਨੇ ਕਿਹਾ। "ਪਤਾ ਨਹੀਂ ਤੈਨੂੰ ਚੰਗਾ ਲੱਗੇ ਜਾਂ ਨਾ।" "ਫੇਰ ਉਹੋ ਗੱਲ, ਤੂੰ ਨਿਸੰਗ ਹੋ ਕੇ ਦੱਸ, ਕੀ ਕਹਿਣਾ ਚਾਹੁੰਦੀ ਏਂ?" "ਉਹੀ ਸੁਰਭੀ ਤੇ ਸੁਮੇਸ਼ ਵਾਲੀ ਗੱਲ ਏ। ਪਹਿਲਾਂ ਤਾਂ ਇਹ ਦੋਵੇਂ ਦੋਸਤ ਸਨ। ਰਾਹ ਵਿੱਚ ਟਕਰਾ ਜਾਣ ਤੇ ਇੱਕ ਦੂਜੇ ਨੂੰ ਮਿਲਦੇ ਤੇ ਕੁਝ ਦੇਰ ਖਲੋ ਕੇ ਜਾਂ ਕਿਧਰੇ ਬਹਿ ਕੇ ਗੱਲਾਂ ਕਰਦੇ ਸਨ, ਪਰ ਹੁਣ।" ਉਸ਼ਮਾ ਨੇ ਦਿਲ ਦੀ ਗੱਲ ਕਹੀ। "ਪਰ ਹੁਣ ਕੁਝ ਹੋ ਤਾਂ ਨਹੀਂ ਗਿਆ?" ਉਪਮਾ ਨੇ ਚਿੰਤਤ ਹੁੰਦਿਆਂ ਪੁੱਛਿਆ। "ਹੁਣ ਗੱਲ ਬਹੁਤ ਅੱਗੇ ਲੰਘ ਗਈ ਹੈ। ਰਾਹ ਵਿੱਚ ਹੀ ਨਹੀਂ ਮਿਲਦੇ, ਸਗੋਂ ਪਾਰਕਾਂ, ਰੈਸਟੋਰੈਂਟਾਂ ਤੇ ਸਿਨੇਮਾ ਘਰਾਂ ਵਿੱਚ ਵੀ ਉਹਨਾਂ ਦਾ ਜੋੜ-ਮੇਲਾ ਆਮ ਹੁੰਦਾ ਰਹਿੰਦਾ ਏ।" ਉਸ਼ਮਾ ਨੇ ਗੱਲ ਖੋਲ੍ਹੀ। "ਬੱਸ ਇਹੀ ਗੱਲ ਸੀ?"
ਇਸ ਸਮੇਂ ਤਾਂ ਇਹੀ ਗੱਲ ਹੈ, ਕੱਲ੍ਹ ਦਾ ਪਤਾ ਨਹੀਂ ਦੋਵੇਂ ਕਿਹੋ ਜਿਹੀ ਕੜੀ ਘੋਲਦੇ ਹਨ।" ਉਸ਼ਮਾ ਨੇ ਸਹਿਜ ਹੁੰਦਿਆਂ ਕਿਹਾ। "ਪਹਿਲੀ ਗੱਲ ਤਾਂ ਇਹ, ਮੈਂ ਇਸ ਬਾਰੇ ਚਿਰੋਕਣਾ ਜਾਣਦੀ ਹਾਂ। ਉਹਨਾਂ ਨੂੰ ਤਾਲਕਟੋਰਾ ਗਾਰਡਨ ਵਿੱਚ ਬੈਠਿਆਂ ਵੀ ਵੇਖਿਆ ਹੈ ਤੇ ਰੈਸਟੋਰੈਂਟਾਂ ਵਿੱਚ ਚਾਹ ਪੀਂਦਿਆਂ ਵੀ। ਇਹ ਕਿਹੜਾ ਜੱਗੋਂ ਬਾਹਰੀ ਗੱਲ ਐ, ਸਾਰੇ ਜੋੜੇ ਘੁੰਮਦੇ ਨੇ ਤੇ ਜੇ ਇਹ ਘੁੰਮ ਵੀ ਲੈਣ ਤਾਂ ਆਖ਼ਰ ਕੀ ਆ ਗਈ?" ਉਪਮਾ ਨੇ ਥੋੜ੍ਹਾ ਉੱਚੇ ਸੁਰ ਵਿੱਚ ਕਿਹਾ। "ਮੇਰੀ ਗੱਲ ਖ਼ਤਮ ਨਹੀਂ ਹੋਈ। ਉਹ ਬਹੁਤ ਅੱਗੇ ਵਧ ਚੁੱਕੇ ਹਨ। ਸੁਮੇਸ਼ ਦੂਜੇ-ਤੀਜੇ ਦਿਨ ਸੁਰਭੀ ਦੇ ਘਰ ਜਾਂਦਾ ਹੈ। ਦੋਵੇਂ ਘੰਟਿਆਂ ਬੱਧੀ ਇਕੱਠੇ ਰਹਿੰਦੇ ਹਨ।" ਉਸ਼ਮਾ ਨੇ ਗੱਲ ਅੱਗੇ ਤੋਰੀ। "ਸੁਰਭੀ ਦੇ ਪਿਤਾ ਬਿਮਾਰ ਰਹਿੰਦੇ ਹਨ। ਸੁਮੇਸ਼ ਐਕਿਊਪ੍ਰੈਸ਼ਰ ਦਾ ਕੰਮ ਕਰਦਾ ਹੈ। ਉਹਨਾਂ ਦੀ ਸੇਵਾ ਕਰਨ ਹਿੱਤ ਉੱਥੇ ਜਾਂਦਾ ਹੀ ਰਹਿੰਦਾ ਹੈ। ਘਰ ਵਿੱਚ ਮੁੰਡਾ ਨਹੀਂ, ਹੋਰ ਵੀ ਕੋਈ ਛੋਟੇ-ਵੱਡੇ ਕੰਮ ਹੁੰਦੇ ਹਨ। ਇੱਕ ਗੱਲ ਹੋਰ, ਸੁਰਭੀ ਦੇ ਪਿਤਾ ਕਿਸੇ ਸਮੇਂ ਸਾਡੇ ਕਾਲਜ ਦੇ ਪ੍ਰੋਫੈਸਰ ਹੁੰਦੇ ਸਨ। ਸੁਮੇਸ਼ ਉਹਨਾਂ ਦਾ ਵਿਦਿਆਰਥੀ ਹੈ। ਕਾਲਜ ਦੇ ਦਿਨਾਂ ਤੋਂ ਹੀ ਪ੍ਰੋਫੈਸਰ ਸਾਹਿਬ ਦਾ ਭਗਤ ਰਿਹਾ ਹੈ। ਇਸ ਲਈ ਵੀ ਉਸ ਦਾ ਉਹਨਾਂ ਦੇ ਘਰ ਆਉਣਾ-ਜਾਣਾ ਬਣਿਆ ਰਹਿੰਦਾ ਹੈ।" ਉਪਮਾ ਨੇ ਵਿਸਥਾਰ ਵਿੱਚ ਦੱਸਿਆ। "ਪਰ ਜਵਾਨ ਮੁੰਡੇ-ਕੁੜੀ ਦਾ ਇਸ ਤਰ੍ਹਾਂ?" ਉਸ਼ਮਾ ਬੁੜਬੁੜਾਈ। "ਉਹ ਹੁਣ ਜਵਾਨ ਨਹੀਂ ਰਹੇ। ਸੁਰਭੀ ਨੇ ਵਿਆਹ ਲਈ ਵਿਆਹ ਨਹੀਂ ਕਰਵਾਇਆ। ਇੱਕ-ਅੱਧ ਵਾਰ ਮੈਂ ਪੁੱਛਿਆ ਵੀ ਤਾਂ ਉਸ ਕਿਹਾ ਕਿ ਮਨ ਨਹੀਂ ਮੰਨਦਾ। ਖ਼ੈਰ, ਇਹ ਉਸਦਾ ਆਪਣਾ ਮਸਲਾ। ਸੁਮੇਸ਼ ਘਰੋਂ ਰੱਜਿਆ-ਪੁੱਜਿਆ ਹੈ। ਉਹਨੂੰ ਕਿਹੜਾ ਕੁੜੀਆਂ ਦਾ ਘਾਟਾ। ਉਹ ਹਾਂ ਕਰੇ ਸਹੀ। ਤੇ ਨਾਲੇ ਬੱਲੀਏ, ਇਹ ਤਾਂ ਦਿਲ ਮਿਲੇ ਦੇ ਸੌਦੇ ਹੁੰਦੇ ਨੇ।" ਉਪਮਾ ਨੇ ਗੱਲ ਖ਼ਤਮ ਕਰਨ ਦੀ ਨੀਅਤ ਨਾਲ ਕਿਹਾ। "ਇਹ ਉਮਰ ਕੰਮ ਕਰਨ ਦੀ ਹੁੰਦੀ ਐ। ਸੁਰਭੀ ਕੋਲ ਪਿਓ ਦੀ ਜਾਇਦਾਦ ਹੈ, ਪੱਲੇ ਪੈਸਾ ਵੀ ਹੈ। ਉਹ ਕੁਝ ਕਰੇ ਨਾ ਕਰੇ ਤਾਂ ਵੀ ਕੱਟ ਲਵੇਗੀ। ਭੁੱਖਾ-ਨੰਗਾ ਤਾਂ ਉਹ ਵੀ ਨਹੀਂ। ਉਹਨਾਂ ਦੇ ਘਰ ਬੈਠਾ ਰਹਿੰਦਾ, ਰੋਟੀ-ਟੁੱਕ ਉਹ ਦੇ ਛੱਡਦੇ ਨੇ। ਇਸ ਤਰ੍ਹਾਂ ਮੁਫ਼ਤਖੋਰੇ ਬਣ ਕੇ ਵੀ ਜ਼ਿੰਦਗੀ ਨਹੀਂ ਨਿਕਲਦੀ।" ਉਸ਼ਮਾ ਨੇ ਤਲਖ਼ ਹੁੰਦਿਆਂ ਕਿਹਾ। "ਕੌਣ ਦਾਤਾ ਤੇ ਕੌਣ ਮੁਫ਼ਤਖੋਰਾ, ਕਹਿਣਾ ਮੁਸ਼ਕਲ ਹੈ। ਅਸੀਂ ਜੋ ਕੁਝ ਉੱਪਰਲੀ ਨਜ਼ਰ ਨਾਲ ਦੇਖਦੇ ਹਾਂ, ਜ਼ਰੂਰੀ ਨਹੀਂ ਉਹ ਸੱਚ ਹੋਵੇ। ਤੇਰੀ ਨਜ਼ਰ ਵਿੱਚ ਉਹ ਭਾਵੇਂ ਮੁਫ਼ਤਖੋਰਾ ਹੀ ਸਹੀ, ਪਰ ਕਿਸੇ ਚੀਜ਼ ਦਾ ਮੁਥਾਜ ਨਹੀਂ ਉਹ। 50 ਕੰਮ ਸਵਾਰਦਾ ਹੈ ਉਹਨਾਂ ਦੇ। ਪ੍ਰੋਫੈਸਰ ਸਾਹਿਬ ਦੀ ਹਰ ਨਿੱਕੀ-ਵੱਡੀ ਲੋੜ ਦਾ ਖ਼ਿਆਲ ਰੱਖਦਾ ਹੈ। ਇੰਨਾ ਖ਼ਿਆਲ ਤਾਂ ਸਕੇ ਪੁੱਤ ਵੀ ਨਹੀਂ ਰੱਖਦੇ।" ਉਪਮਾ ਨੇ ਵੀ ਉਸੇ ਤਲਖ਼ੀ ਵਿੱਚ ਜਵਾਬ ਦਿੱਤਾ। "ਤੂੰ ਜੋ ਮਰਜ਼ੀ ਕਹਿ, ਪਰ ਮੇਰੀਆਂ ਨਜ਼ਰਾਂ ਵਿੱਚ ਉਹ ਮੁਫ਼ਤਖੋਰਾ ਹੈ, ਮੁਫ਼ਤਖੋਰਾ।"
ਇਹ ਤੇਰੀ ਵਧੀਕੀ ਹੈ, ਨਿਰਾ ਧੱਕਾ। ਮੈਂ ਨਹੀਂ ਮੰਨਦੀ। ਸੁਮੇਸ਼ ਤੇ ਸੁਰਭੀ ਨੂੰ ਲੈ ਕੇ ਦੋਹਾਂ ਸਹੇਲੀਆਂ ਵਿੱਚ ਚੱਲ ਰਹੀ ਬਹਿਸ ਖ਼ਤਮ ਹੋਣ ਦਾ ਨਾਂ ਨਹੀਂ ਸੀ ਲੈ ਰਹੀ। ਪਰ ਸਮੇਂ ਦੀ ਆਪਣੀ ਹੱਦ ਹੁੰਦੀ ਹੈ। ਬਹੁਤੀ ਦੇਰ ਹੋ ਜਾਣ 'ਤੇ ਦੋਹਾਂ ਚੱਲਦੀ ਬਹਿਸ ਵਿੱਚੇ ਛੱਡ ਦਿੱਤੀ ਤੇ ਉੱਥੋਂ ਤੁਰ ਗਈਆਂ। ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਸਨ। ਚਾਰੇ ਪਾਸੇ ਖੇੜਾ ਪੱਸਰਿਆ ਹੋਇਆ ਸੀ। ਸੁਰਭੀ ਦਾ ਜਨਮਦਿਨ ਸੀ। ਸਭ ਨਾਲ ਮਿਲਣ ਬੈਠਣ ਦਾ ਬਹਾਨਾ। ਇੱਕ ਨਿੱਕੀ ਜਿਹੀ ਸ਼ਾਨਦਾਰ ਪਾਰਟੀ ਕੀਤੀ ਗਈ। ਪਾਰਟੀ ਵਧੀਆ ਹੋਣੀ ਹੀ ਸੀ। ਸਾਰਾ ਪ੍ਰਬੰਧ ਸੁਮੇਸ਼ ਨੇ ਜੋ ਕੀਤਾ ਸੀ। ਉਪਮਾ, ਉਸ਼ਮਾ ਤੇ ਦੂਜੀਆਂ ਸਹੇਲੀਆਂ ਹੁੰਮ-ਹੁਮਾ ਕੇ ਪੁੱਜੀਆਂ। ਉੱਥੋਂ ਦੀ ਠਾਠ ਤੇ ਸ਼ਾਨ ਦੇਖ ਕੇ ਦੰਗ ਰਹਿ ਗਈਆਂ। ਉਹ ਖੁੱਲ੍ਹ ਕੇ ਹੱਸੀਆਂ, ਖੁੱਲ੍ਹ ਕੇ ਬੋਲੀਆਂ। ਉਹਨਾਂ ਗੱਲ-ਗੱਲ 'ਤੇ ਠਹਾਕੇ ਲਾਏ। ਮਾਹੌਲ ਵਿੱਚ ਰੰਗੀਨੀ ਸੀ। ਉਸ਼ਮਾ ਦੇ ਦਿਲ ਵਿੱਚ ਸੁਮੇਸ਼ ਪ੍ਰਤੀ ਜਿਹੜੀ ਕੁੜੱਤਣ ਸੀ, ਉਹ ਪਤਾ ਨਹੀਂ ਕਦ ਨਿੱਘੇ ਪਿਆਰ ਵਿੱਚ ਬਦਲ ਗਈ। ਸੁਮੇਸ਼ ਨੂੰ ਦੇਖਦਿਆਂ ਹੀ ਉਹ ਧਾ ਕੇ ਮਿਲੀ। ਉਸਦੀ ਸੋਚਣੀ, ਉਸਦੀ ਤੱਕਣੀ ਵੀ ਬਦਲ ਗਈ। ਕੱਲ੍ਹ ਤਾਂ ਮੁਫ਼ਤਖੋਰਾ ਲੱਗਣ ਵਾਲਾ ਬੰਦਾ ਅੱਜ ਉਸਨੂੰ ਕਿਸੇ ਬਾਦਸ਼ਾਹ ਤੋਂ ਘੱਟ ਨਹੀਂ ਸੀ ਦਿਸ ਰਿਹਾ। ਇਸ ਬਦਲਾਅ ਦਾ ਸਬੱਬ? ਬੱਸ ਜੀ, ਦਿਲ ਦੀਆਂ ਗੱਲਾਂ ਨੇ। ਇੱਥੇ ਤਰਕ-ਸ਼ਾਸਤਰ ਦਾ ਕੀ ਕੰਮ? ਸੁਰਭੀ ਦਾ ਵਾਰ-ਵਾਰ ਸੁਮੇਸ਼ ਨੂੰ ਚਿੰਬੜਨਾ, ਉਹਨਾਂ ਦਾ ਇੱਕ ਦੂਜੇ ਨੂੰ ਘੁੱਟਣਾ ਕਿਸੇ ਨੂੰ ਚੁੱਭ ਨਹੀਂ ਸੀ ਰਿਹਾ। ਸਗੋਂ ਕਈਆਂ ਦੇ ਮਨਾਂ ਅੰਦਰ ਇਹ ਵਿਚਾਰ ਵਾਰ-ਵਾਰ ਆ ਰਿਹਾ ਸੀ, ਕਾਸ਼ ਸਾਡਾ ਵੀ ਕੋਈ ਮਿੱਤਰ ਹੁੰਦਾ। ਸਭ ਨੇ ਰੱਜ ਕੇ ਆਨੰਦ ਮਾਣਿਆ। ਸਮਾਂ ਬਹੁਤਾ ਹੋਇਆ ਤਾਂ ਇੱਕ-ਇੱਕ ਕਰਕੇ ਵਿਦਾ ਲੈਣ ਲੱਗੇ। ਉਸ਼ਮਾ ਕੁਝ ਥੱਕੀ ਜਿਹੀ ਸੀ। ਉਸਨੂੰ ਥੋੜ੍ਹੀ ਰੈਸਟ ਦੀ ਲੋੜ ਸੀ। ਪਾਰਟੀ ਚੱਲ ਰਹੀ ਸੀ। ਉਹ ਆਪਣੀ ਥਾਂ ਤੋਂ ਉੱਠੀ, ਕਿਸੇ ਨੂੰ ਦੱਸੇ-ਪੁੱਛੇ ਬਿਨਾਂ ਉੱਪਰ ਸੁਰਭੀ ਦੇ ਕਮਰੇ ਵਿੱਚ ਚਲੀ ਗਈ। ਛੇਤੀ ਹੀ ਗੂੜ੍ਹੀ ਨੀਂਦ ਨੇ ਉਸਨੂੰ ਆਪਣੇ ਗਲਬੇ ਵਿੱਚ ਲੈ ਲਿਆ। ਜਦ ਅੱਖ ਖੁੱਲ੍ਹੀ ਤਾਂ ਸ਼ਾਮਾਂ ਪੈ ਚੁੱਕੀਆਂ ਸਨ। ਪ੍ਰਾਹੁਣੇ ਜਾ ਚੁੱਕੇ ਸਨ। ਪਾਪਾ ਆਪਣੇ ਸੌਣ ਕਮਰੇ ਵਿੱਚ ਚਲੇ ਗਏ ਸਨ। ਉਹ ਹੇਠਾਂ ਉਤਰੀ। ਡਰਾਇੰਗ ਰੂਮ ਦੇ ਗੱਦੇ 'ਤੇ ਢੇਰੀ ਹੋਏ ਸੁਰਭੀ ਤੇ ਸੁਮੇਸ਼ ਰੋਮਾਨੀ ਸੰਸਾਰ ਵਿੱਚ ਬੁਰੀ ਤਰ੍ਹਾਂ ਖੁੱਭੇ ਹੋਏ ਸਨ। ਉਹ ਵਧਦੀ, ਅੱਗੇ ਵਧਦੀ ਤਾਂ ਕਿਵੇਂ ਵਧਦੀ? ਉਹ ਹੋਰ ਕੁਝ ਨਾ ਦੇਖ ਸਕੀ। ਉਸ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉੱਥੇ ਹੀ ਪੌੜੀਆਂ ਵਿੱਚ ਬਹਿ ਗਈ। ਕੁਝ ਸਮਾਂ ਬੀਤਣ ਮਗਰੋਂ ਜਦ ਉਸ ਦੀਆਂ ਅੱਖਾਂ ਖੁੱਲ੍ਹੀਆਂ ਤਾਂ ਸੁਮੇਸ਼ ਵਾਸ਼ਰੂਮ ਵਿੱਚੋਂ ਬਾਹਰ ਨਿਕਲ ਰਿਹਾ ਸੀ। ਪਰ ਸੁਰਭੀ ਉਸੇ ਤਰ੍ਹਾਂ ਲੇਟੀ ਹੋਈ ਸੀ, ਮਸਤ ਅਲਮਸਤ, ਦੁਨੀਆ ਤੋਂ ਬੇਖ਼ਬਰ। Thank you. Please like, share and subscribe.